ਮਾਰ ਲਿਓ। ਬਾਕੀ ਮੈਨੂੰ 2-3 ਦਿਨ ਪਹਿਲਾਂ ਸਾਈਡ ਪੋਜ਼ ਚੈੱਕ ਕਰ ਲਓ ਤੇ
ਇੱਕ ਗੱਲ ਹੋਰ ਆ ਜੀ, ਇਹਦੀ ਮਾਂ ਹਰਿਆਣੇ ਚੋਂ ਆਈ ਸੀ, ਇਹਦੀ ਮਾਂ ਵੀ।
ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਤੁਹਾਡਾ ਅੱਜ ਦੀ ਅਸੀਂ ਨਵੀਂ ਵੀਡੀਓ ਦੇ ਵਿੱਚ। ਦੋਸਤੋ, ਅੱਜ ਆਪਾਂ ਫੇਰ ਤੁਹਾਡੇ ਵਾਸਤੇ ਇੱਕ ਟੌਪ ਦਾ ਨਗੀਨਾ ਦੂਜੇ ਸੂਏ ਝੋਟੀ ਹੈ ਜਿਹੜੀ ਸੂਣ ਵਾਲੀ, ਉਹ ਦਿਖਾਵਾਂਗੇ। ਇੱਕ ਵਾਰ ਜਿਹੜੇ ਹੈਗੇ ਘਰੇ ਪਸ਼ੂ ਰੱਖੇ ਮਾਲਕਾਂ ਦੇ ਨਿਗਾਹ ਮਰਵਾ ਦਨੇ ਆਪਾਂ ਤੁਹਾਡੀ, ਤੇ ਫਿਰ ਆਪਾਂ ਗੱਲਬਾਤ ਵੀ ਕਰਵਾਵਾਂਗੇ। ਤੇ ਇੱਧਰ ਖੜੀ ਹੈ ਜਿਹੜੀ ਝੋਟੀ, ਇਸ ਝੋਟੀ ਨੂੰ ਇਹਨਾਂ ਨੇ ਬਾਈਆਂ ਨੇ ਸੇਲ ਕਰਨਾ ਤੇ ਆਜੋ ਕਰਾਈਏ ਗੱਲਬਾਤ, ਕਿਹੜੇ ਪਿੰਡ ਪਹੁੰਚੇ ਆ, ਸਾਰੀ ਜਾਣਕਾਰੀ ਆਪਾਂ ਤੁਹਾਨੂੰ ਲੈ ਕੇ ਦਿੰਨੇ ਆਂਗੇ। ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ।
ਤੇ ਬਾਈ ਜੀ, ਪਹਿਲਾਂ ਤਾਂ ਨਾਮ ਦੱਸੋਗੇ?
ਸਾਡਾ ਨਾਮ ਗੁਰਬਚਨ ਸਿੰਘ ਜੀ।
ਗੁਰਬਚਨ ਸਿੰਘ ਜੀ, ਤੇ ਪਿੰਡ ਕਿਹੜਾ ਆ ਗਿਆ ਜੀ ਆਪਣਾ?
ਪਿੰਡ ਲਾਲਿਆਣਾ, ਤਲਵੰਡੀ ਸਾਬੋ, ਬਠਿੰਡਾ ਜੀ।
ਠੀਕ ਹੈ ਜੀ, ਪਿੰਡ ਲਾਲਿਆਣਾ ਆ ਗਿਆ ਦੋਸਤੋ, ਤੇ ਨੇੜੇ ਤਲਵੰਡੀ ਸਾਬੋ ਤੇ ਜ਼ਿਲ੍ਹਾ ਬਠਿੰਡਾ। ਤੇ ਬਾਈ ਜਿਵੇਂ ਆਪਾਂ ਗੱਲ ਕਰੀਏ ਜਿਹੜੀ ਮਗਰ ਝੋਟੀ ਖੜੀ ਆਪਣੇ, ਕਿੰਨਵੇਂ ਸੂਏ ਇਹ ਸੂਣ ਵਾਲੀ ਹੈਗੀ?
ਇਹ ਦੂਜੇ ਸੂਏ ਸੂਣ ਵਾਲੀ ਹੈ ਬਾਈ ਜੀ। ਪਹਿਲੇ ਸੂਏ ਸਾਡੇ ਕੋਲੇ ਸੂਈ ਹੈ, ਸਾਡੀ ਘਰ ਦੀ ਝੋਟੀ ਹੈਗੀ।
ਠੀਕ ਹੈ, ਤੁਹਾਡੇ ਘਰ ਦੀ ਆ ਗਈ।
ਹਾਂ, ਘਰ ਦੀ ਪਾਲੀ ਹੋਈ ਹੈ।
ਠੀਕ ਆ, ਦੂਜੇ ਸੂਏ ਸੂਣਾ ਹੁਣ।
ਹਾਂਜੀ।
ਪਹਿਲੇ ਸੂਏ ਇਹਨੇ ਕਿੰਨਾ ਕੁ ਦੁੱਧ ਦਿੱਤਾ ਜੀ?
ਪਹਿਲੇ ਸੂਏ ਵੀਰੇ 16 ਲੀਟਰ ਦੁੱਧ ਕੱਢਿਆ ਨੇ।
ਜਮਾ?
ਹਾਂਜੀ।
ਸਹੀ ਸਹੀ, ਨਾ ਘੱਟ ਨਾ ਵੱਧ।
ਬਿਲਕੁਲ ਸਹੀ, ਨਾ ਜੀ।
ਠੀਕ ਹੈ, ਇਹਦੀ ਮਾਂ ਦਾ ਜੇ ਗੱਲ ਕਰੀਏ ਆਪਾਂ, ਮਾਂ ਦਾ ਕਿੰਨਾ ਕੁ ਸੀਗਾ ਦੁੱਧ?
ਮਾਂ ਦਾ ਦੁੱਧ 17 ਲੀਟਰ ਸੀਗਾ ਜੀ।
17 ਲੀਟਰ।
ਹਾਂਜੀ।
ਠੀਕ ਹੈ, ਜਿਹੜੀ ਤੁਸੀਂ ਕਹੀ ਜਾਂਦੇ ਸੀਗੇ ਵੀ ਤਿੱਲ ਹੋ ਗਈ ਸੀ।
ਹਾਂ, ਤਿੱਲ ਹੋ ਗਈ ਸੀਗੀ, ਹਾਂ, ਉਹ ਵੇਚਤੀ।
ਉਹ ਅਸੀਂ ਵੇਚਤੀ ਹਨਾ? ਠੀਕ ਹੈ ਜੀ, ਠੀਕ ਹੈ। ਤੇ ਇਹਦੇ ਟੀਕਾ ਮਤਲਬ ਕਿਹੜਾ ਲੱਗਿਆ, ਤੁਹਾਨੂੰ ਪਤਾ ਕੋਈ?
ਟੀਕਾ ਸਾਨੂੰ ਯਾਦ ਨਹੀਂ ਜੀ, ਡਾਕਟਰ ਸਾਹਿਬ ਨੂੰ ਪਤਾ ਜੀ।
ਠੀਕ ਆ, ਆਪਾਂ ਡਾਕਟਰ ਸਾਹਿਬ ਤੋਂ ਹੀ ਪੁੱਛ ਲੈਣੇਗੇ। ਹਾਂਜੀ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਡਾਕਟਰ ਸਾਹਿਬ, ਜਿਵੇਂ ਆਪਾਂ ਗੱਲ ਕਰੀਏ ਟੀਕਾ ਇਸ ਮੱਝ ਦੇ ਤੁਸੀਂ ਭਰਿਆ ਸੀਗਾ?
ਨਹੀਂ, ਇਹਦੀ ਮਾਂ ਦੇ ਮੈਂ ਭਰਿਆ ਸੀਗਾ ਜੀ।
ਅੱਛਾ।
ਉਹ ਸੀਮਨ ਚੋਂ ਆਈ ਹੈ, HLD ਦੇ ਸੀਮਨ ਦੀ ਝੋਟੀ ਆਪ ਇਹ।
ਠੀਕ ਹੈ, ਠੀਕ ਹੈ। ਇਹ ਆਪ ਇਹ ਸੀਮਨ ਆ ਗਿਆ ਜਿਹੜਾ HLDB ਦੇ ਟੀਕੇ ਦੀ ਆ ਇਹ ਆਪ।
ਹਾਂਜੀ ਹਾਂ।
ਠੀਕ ਹੈ, ਤੇ ਉਹ ਤੁਹਾਡੇ ਕੋਲ ਪ੍ਰੋਪਰ ਮਤਲਬ ਹੈਗਾ ਉਹਦਾ ਰਿਕਾਰਡ ਕੋਈ?
ਹਾਂ, ਮੇਰੇ ਕੋਲ ਲਿਖਿਆ ਪਿਆ ਜੀ।
ਲਿਖਿਆ ਪਿਆ ਹੈਗਾ, ਦੇਖਣਾ ਪਊਗਾ।
ਉਹ ਦੇਖਣਾ ਪਊਗਾ ਹੁਣ, ਮਤਲਬ ਇਹਦੀ ਉਮਰ ਦੇ ਹਿਸਾਬ ਨਾਲ ਲੱਭਣਾ ਪਊਗਾ, ਸਾਰਾ ਲਿਖਿਆ ਵੈਸੇ।
ਠੀਕ ਹੈ, ਉਹ ਲਿਖਿਆ ਹੋਇਆ। ਠੀਕ ਹੈ, ਤੇ ਇਹਦੇ ਟੀਕਾ ਜਿਹੜਾ ਹੁਣ ਇਹਦੇ ਲੱਗਿਆ ਉਹ ਕੋਈ ਪਤਾ ਹੈਗਾ?
ਨਹੀਂ, ਇਹ 75 77 ਦਾ ਬੱਚਾ ਹੈ ਜੀ, ਮੰਨ ਲਾ ਆਪਣੇ ਪਿੰਡ।
ਠੀਕ ਹੈ।
ਮੈਂ ਹੀ ਭਰਿਆ 75 77 ਦਾ ਟੀਕਾ, ਤੇ ਉਹ ਕੱਟਾ ਪਾਲਿਆ ਹੋਇਆ, ਬਹੁਤ ਚੰਗਾ ਕੱਟਾ।
ਠੀਕ ਹੈ।
ਉਹ ਤੋਂ ਡਾਇਰੈਕਟ ਗੱਭਣ ਹੈ ਹਾਂ।
ਇਹ ਡਾਇਰੈਕਟ ਕ੍ਰਾਸ ਆ ਗਈ। ਠੀਕ ਹੈ ਜੀ, ਠੀਕ ਹੈ। ਜਿਵੇਂ ਮਾਲਕਾਂ ਦਾ ਕਹਿਣਾ ਹੈਗਾ ਵੀ ਪਹਿਲੇ ਸੂਏ 16 ਕੁ ਲੀਟਰ ਇਹਨਾਂ ਨੇ ਦੁੱਧ ਦਿੱਤਾ ਹੋਇਆ, ਤੇ ਦੂਜੇ ਸੂਏ ਵੀ ਆਪਾਂ ਮੈਨੂੰ ਲੱਗਦਾ ਆਸ ਹੁਣ ਚੰਗੇ ਦੁੱਧ ਦੀ ਕਰ ਸਕਦੇ ਹਾਂ, ਹਨਾ ਜੀ?
ਇੱਕ ਗੱਲ ਹੋਰ ਆ ਜੀ, ਇਹਦੀ ਮਾਂ ਹਰਿਆਣੇ ਚੋਂ ਆਈ ਸੀ, ਇਹਦੀ ਮਾਂ ਵੀ।
ਅੱਛਾ, ਇਹਦੀ ਮਾਂ।
ਹਾਂ, ਤਾਂ ਹੀ ਉਹਦੇ ਥੱਲੇ ਇੰਨਾ ਦੁੱਧ ਸੀਗਾ 17 ਲੀਟਰ।
ਠੀਕ ਹੈ ਜੀ, ਠੀਕ ਹੈ। ਤੇ ਹੁਣ ਆਪਾਂ ਬਾਈ ਜੀ ਤੋਰ ਕੇ ਦਿਖਾਈਏ ਆਪਾਂ ਮੱਝ ਦਰਸ਼ਕਾਂ ਨੂੰ।
ਹਾਂਜੀ।
ਤੇ ਫਿਰ ਆਪਾਂ ਰੇਟ ਵੀ ਕਨਫਰਮ ਕਰਾਂਗੇ। ਲੈ ਵੀ ਮਿੱਤਰੋ ਨਾ, ਹੁਣ ਆਪਾਂ ਤੁਹਾਨੂੰ ਜਿਹੜੀ ਝੋਟੀ ਹੈਗੀ ਆਪਾਂ ਤੁਹਾਨੂੰ ਤੋਰ ਕੇ ਦਿਖਾਵਾਂਗੇ। ਤੇ ਬਾਕੀ ਜੇ ਤੇ ਆ ਤੁਸੀਂ ਇੱਕ ਵਾਰ ਨਾ ਨਿਗਾਹ ਮਾਰ ਲਿਓ। ਬਾਕੀ ਮੈਨੂੰ 2-3 ਦਿਨ ਪਹਿਲਾਂ ਝੋਟੀ ਦੀਆਂ ਫੋਟੋਆਂ ਭੇਜੀਆਂ ਸੀਗੀਆਂ, ਤੇ ਮਗਰ ਜਿਹੜੀ ਤੁਹਾਨੂੰ ਥੋੜੀ ਜਿਹੀ ਖੜਾ ਲਓ ਮਾੜੀ ਜੀ ਭਾਲ ਦਿਸਦੀ ਆ ਨਾ, ਤੇ ਉਹ ਭਾਲ ਉਦੋਂ ਜਮਾ ਹੈ ਨਹੀਂ ਸੀਗੀ, ਤੇ ਹੁਣ ਥੋੜੀ ਜਿਹੀ ਭਾਲ ਜ਼ਰੂਰ ਕਰੇ। ਬਾਕੀ ਨੇੜੇ ਆਪਾਂ ਕੈਮਰਾ ਲਾ ਕੇ ਤੁਹਾਨੂੰ ਦਿਖਾ ਦਿੰਦੇ ਆ। ਥਣ ਥੁਣ ਤੁਸੀਂ ਚੈੱਕ ਕਰ ਲਓ। ਸਿੰਗਾਂ ਸੁੰਗਾਂ ਦੀ ਵੀ ਝੋਟੀ ਬਹੁਤ ਜ਼ਿਆਦਾ ਸੋਹਣੀ ਹੈਗੀ। ਇਹ ਫੇਸ ਦੀ ਕੁਆਲਿਟੀ ਇੱਕ ਵਾਰ ਤੁਸੀਂ ਫਿਰ ਚੈੱਕ ਕਰ ਲਓ, ਤੇ ਸਿੰਗ ਆਪਾਂ ਜਮਾ ਨੇੜੇ ਦਿਖਾ ਦਿੰਦੇ ਹੈਗੇ।
ਲੈ ਜਾਓ ਜੀ ਇੱਧਰ, ਆਪਾਂ ਤੋਰ ਕੇ ਫੇਰ ਦਿਖਾ ਦਈਏ ਇੱਕ ਵਾਰ ਤੇ ਲੰਮੀ ਤੋਰ ਲਈਏ। ਇਹ ਆ ਤੁਸੀਂ ਸਾਈਡ ਪੋਜ਼ ਚੈੱਕ ਕਰ ਲਓ ਤੇ ਥੱਲੋਂ ਬਸ ਦੇ ਦਿਨਾਂ ਦੀ ਗੱਲ ਕਰੀਏ ਜੀ, ਜਮਾ ਇੱਕ ਦੋ ਦਿਨ ਹੀ ਲਊ ਹਨਾ ਜੀ?
ਹਾਂਜੀ।
ਅੱਛਾ ਜੀ, ਜੇ ਆਪਾਂ ਇਹਦੇ ਹੁਣ ਦਿਨਾਂ ਦੀ ਗੱਲ ਕਰੀਏ ਵੀ ਮੈਨੂੰ ਤਾਂ ਮੇਰੀ ਸੋਚ ਮੁਤਾਬਕ ਤਾਂ ਇਹ ਵੀ ਅੱਜ ਰਾਤ ਨੂੰ ਜਾਂ
ਬਸ ਇੱਕ ਦੋ ਦਿਨ ਹੀ ਲੱਗੂ ਬਸ, ਕੱਲ ਨੂੰ ਸੂਪੇ ਜੀ, ਅੱਜ ਰਾਤ ਨੂੰ।
ਅੱਜ ਰਾਤ ਨੂੰ ਸੂਪੇ ਹਨਾ ਜੀ। ਤੇ ਇਹਦਾ ਰੇਟ ਕਿੰਨਾ ਕੀਤਾ ਜੀ ਹੁਣ ਆਪਾਂ ਲੈਣ ਦੇਣ ਦਾ?
1,80,000 ਰੁਪਏ।
1,80,000।
ਹਾਂਜੀ।
ਠੀਕ ਆ, ਤੇ ਹੋ ਕਿੰਨੇ ਦੀ ਜਾਊਗੀ ਜਮਾ ਫਿਕਸ?
ਉਹ ਤਾਂ ਜੀ ਮੌਕੇ ਦੇਖਿਆ ਨਾ 5-4 ਹਜ਼ਾਰ ਘੱਟ ਕਰ ਸਕਦੇ ਹੈਗੇ।
ਠੀਕ ਹੈ।
ਹਾਂ, ਆਪਾਂ ਰੇਟ ਹੀ ਜਾਇਜ਼ ਕਰਿਆਗਾ।
ਠੀਕ ਹੈ ਜੀ, ਠੀਕ ਹੈ। ਤੇ ਨੰਬਰ?
ਬਹੁਤ ਚੰਗੀ ਝੋਟੀ ਹੈਗੀ।
ਠੀਕ ਹੈ, ਨੰਬਰ ਬੋਲ ਦਿਓ।
ਨੰਬਰ ਆਪਣਾ 94631।
94631 ਜੀ।
95874।
95874 ਜੀ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਬਹੁਤ ਬਹੁਤ। ਤੇ ਲੈ ਵੀ ਮਿੱਤਰੋ, ਜੇ ਕਿਸੇ ਦੇ ਪਸੰਦ ਆਉਂਦੀ ਹੈ ਹਨਾ ਝੋਟੀ, ਤਾਂ ਬਾਈਆਂ ਨੂੰ ਕਾਲ ਕਰਿਓ ਹਨਾ, ਤੇ ਤਸੱਲੀ ਕਰਿਓ ਆਪਦੀ ਤੇ ਇੱਥੇ ਆ ਕੇ ਖਰੀਦ ਕਰਿਓ। ਬਾਕੀ ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ। ਜਿੰਨੇ ਵੀਰ ਵੀਡੀਓ ਸ਼ੇਅਰ ਕਰਦੇ ਹੁੰਦੇ, ਸਾਰੇ ਵੀਰਾਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ।